ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਗਰਮੀ ਤੋਂ ਬਚੇ ਹੋਵੋਗੇ। ਤੇ ਗਰਮੀ ਬਹੁਤ ਜ਼ਿਆਦਾ ਹੈ ਜੀ, ਵੀ ਹੁਣ ਤਾਂ ਮਤਲਬ ਹੋਰ ਕੋਈ ਗੱਲੇ ਨਹੀਂ ਹੈਗੀ ਹੈ ਨਾ। ਜਦੋਂ ਸਰਦੀ ਸੀਗੀ, ਹਾਏ ਠੰਡ ਹਾਏ ਠੰਡ, ਸਾਰੇ ਜਾਣੇ ਹੈ ਨਾ ਠੰਡ ਤੋਂ ਡਰਦੇ ਅੰਦਰ ਬੈਠੇ ਰਹਿੰਦੇ ਸੀ, ਤੇ ਹੁਣ ਹਾਏ ਗਰਮੀ ਹਾਏ ਗਰਮੀ, ਤੇ ਗਰਮੀ ਤੋਂ ਡਰਦੇ ਵੀ ਅੰਦਰ ਬੈਠੇ ਰਹਿੰਦੇ ਆ। ਬਸ ਫਰਕ ਇੰਨਾ ਕੁ ਹੋ ਗਿਆ ਵੀ ਹੁਣ ਅਗਲਾ ਏਸੀ ਲਾ ਲੈਂਦਾ ਆ, ਉਦੋਂ ਰਜਾਈਆਂ ਲੈ ਲੈਂਦਾ ਸੀ ਹੈ ਨਾ। ਤੇ ਬਸ ਰੱਬ ਨੂੰ ਪਤਾ ਨਹੀਂ ਕੀ ਮਨਜ਼ੂਰ ਆ, ਅੰਦਰੇ ਵਾੜੀ ਰੱਖਦਾ। ਤੇ ਕੁਛ ਨਹੀਂ ਕਹਿ ਸਕਦੇ ਹੈਗੇ, ਬਸ ਹਾਏ ਤੌਬਾ ਕਰਾਈ ਪਈ ਆ ਗਰਮੀ ਨੇ। ਤੇ ਇੱਥੇ ਮੈਂ ਕਰਦੀ ਸੀਗੀ ਪ੍ਰੈਸ, ਤੇ ਪ੍ਰੈਸ ਮੈਂ ਕਰ ਰਹੀ ਸੀ ਆਪਣੇ ਹੀ ਕੱਪੜਿਆਂ ਨੂੰ। ਮੇਰੇ ਆਪਣੇ ਸੂਟ ਇੱਕ ਦੋ ਕੁ ਪਏ ਸੀਗੇ ਤੇ ਪ੍ਰੈਸ ਕਰਨ ਵਾਲੇ, ਤੇ ਪ੍ਰੈਸ ਤੋਂ ਬਿਨਾਂ ਵੀ ਹੈ ਨਾ ਬਸ ਵਧੀਆ ਨਹੀਂ ਲੱਗਦਾ, ਉਹਨਾਂ ਦੀ ਲੁੱਕ ਜਿਹੜੀ ਆ ਖਰਾਬ ਜਿਹੀ ਹੋ ਜਾਂਦੀ ਹੈ, ਤੇ ਬਟ ਪ੍ਰੈਸ ਕਰਨੀ ਪੈਂਦੀ ਆ। ਤੇ ਗਰਮੀ ਹੋਵੇ ਜਾਂ ਸਰਦੀ ਹੈ ਨਾ, ਪ੍ਰੈਸ ਕਰਕੇ ਕੱਪੜਾ ਵਧੀਆ ਲੱਗਦਾ ਆ। ਜੇ ਆਪਾਂ ਨਹੀਂ ਕਰਾਂਗੇ ਫਿਰ ਪੁਰਾਣਾ ਨਵਾਂ ਵੀ ਪੁਰਾਣਾ ਪੁਰਾਣਾ ਲੱਗਣ ਲੱਗ ਜਾਂਦਾ ਆ। ਤੇ ਇੱਥੇ ਹੁਣ ਮੈਂ ਆਹ ਵਾਲਾ ਸੂਟ ਮੇਰਾ ਨਵਾਂ ਸੀਗਾ, ਇੱਕ ਵਾਰੀ ਹੈ ਨਾ ਮਤਲਬ ਸਟਿਚ ਹੋ ਕੇ ਜਦੋਂ ਆਇਆ ਉੱਥੋਂ ਬੁਟੀਕ ਦੇ ਉੱਥੋਂ ਪ੍ਰੈਸ ਹੋ ਕੇ ਆਇਆ ਸੀ। ਅੱਜ ਮੈਂ ਫਸਟ ਟਾਈਮ ਇਹਨੂੰ ਘਰੇ ਜਾਂ ਧੋਤਾ ਨਾ, ਥੋੜ੍ਹਾ ਜਿਹਾ ਇਹ ਗੱਫ ਜਿਹਾ ਹੋ ਗਿਆ ਧੋਤੇ 'ਤੇ ਕੱਪੜਾ, ਤੇ ਮੈਨੂੰ ਲੱਗਿਆ ਸੀਗਾ ਵੀ ਠੀਕ ਰਹੂਗਾ, ਪਰ ਨਹੀਂ, ਗੱਫ ਜਿਹਾ ਹੋ ਗਿਆ ਵਧੀਆ, ਯਾਨੀ ਕਿ ਮੁਲਾਇਮ ਜਿਹਾ ਹੋ ਗਿਆ, ਗੱਫ ਜਿਹਾ ਹੋ ਕੇ ਬਹੁਤ ਵਧੀਆ ਕੱਪੜਾ ਆ। ਤੇ ਮੈਨੂੰ ਸੂਟ ਪਾਇਆ ਹੋਇਆ ਵੀ ਆਪਦੇ ਆਪ ਨੂੰ ਵਧੀਆ ਲੱਗਿਆ। ਤੁਹਾਨੂੰ ਪਤਾ ਨਹੀਂ ਵਾਈਟ ਸੂਟ ਮੇਰੇ ਪਾਇਆ ਵਧੀਆ ਲੱਗਿਆ ਜਾਂ ਨਹੀਂ ਲੱਗਿਆ, ਬਟ ਮੈਨੂੰ ਸੋਹਣਾ ਲੱਗਿਆ, ਵਧੀਆ ਲੱਗਿਆ। ਮੈਂ ਪਹਿਲੀ ਵਾਰੀ ਇੱਦਾਂ ਦਾ ਸੂਟ ਪਾਇਆ ਹੈ ਆਲ ਓਵਰ ਵਾਈਟ, ਤੇ ਉੱਦਾਂ ਮੈਚਿੰਗ ਦਾ ਪਾ ਲੈਂਦੇ। ਤੇ ਆ ਵੀ ਆਹ ਵਾਲਾ ਕਮੀਜ਼ ਹਾਲੇ ਬਣਨਾ ਰਹਿੰਦਾ ਤੇ ਸਲਵਾਰ ਬਣ ਗਈ ਸੀਗੀ। ਮੈਂ ਸੋਚਿਆ ਚਲੋ ਇਹਨੂੰ ਬਣ ਗਿਆ ਤੇ ਇਹਨੂੰ ਵੀ ਪ੍ਰੈਸ ਕਰ ਦਿੰਦੇ ਹਾਂ। ਤੇ ਆਹ ਵਾਲਾ ਕਮੀਜ਼ ਤੇ ਹਾਲੇ ਰਹਿੰਦੀ ਆ, ਮਤਲਬ ਡੋਰੀ ਵਗੈਰਾ ਲਾਉਣੋਂ ਰਹਿੰਦੀ ਆ, ਤੇ ਬਸ ਸਿੰਪਲ ਕਮੀਜ਼ ਬਣਾ ਕੇ ਰੱਖ ਲਿਆ ਆ। ਤੇ ਗਰਮੀ ਬਹੁਤ ਜ਼ਿਆਦਾ ਆ, ਕਿਸੇ ਕੰਮ ਨੂੰ ਵੀ ਦਿਲ ਨਹੀਂ ਕਰਦਾ ਹੈਗਾ। ਤੇ ਇੱਕ ਗਰਮੀ ਤੇ ਉੱਪਰੋਂ ਛੁੱਟੀਆਂ, ਤੇ ਇਹ ਵੀ ਦੋਨੋਂ ਇਕੱਠੀਆਂ ਹੋ ਜਾਂਦੀਆਂ ਨੇ ਜਦੋਂ, ਫਿਰ ਇੱਕ ਹਾਊਸ ਵਾਈਫ ਜਾਂ ਇੱਕ ਮੋਮਸ ਲਈ ਬਹੁਤ ਔਖਾ ਆ। ਜਿਹੜੀਆਂ ਮੰਮੀਆਂ ਹੁੰਦੀਆਂ ਨੇ ਉਹਨਾਂ ਦੀ ਕੋਈ ਨਹੀਂ ਸੁਣਦਾ ਵਿਚਾਰੀਆਂ ਦੀ। ਬਈ ਇਹ ਵੀ ਇੱਕ ਹੋਣਾ ਚਾਹੀਦਾ ਵੀ ਮੰਮੀਆਂ ਲਈ ਵੀ ਰੂਲ ਹੋਣਾ ਜ਼ਰੂਰੀ ਆ ਹੈ ਨਾ, ਕਿਉਂਕਿ ਬੱਚੇ ਨੂੰ ਹਰ ਦੋ ਘੰਟੇ ਬਾਅਦ ਭੁੱਖ ਲੱਗਦੀ ਹੈ। ਤੇ ਪਤਾ ਨਹੀਂ ਹੈ ਨਾ ਸਾਰਿਆਂ ਨੂੰ ਇੱਦਾਂ ਹੀ ਆ, ਪਤਾ ਨਹੀਂ ਜਿਹਾਰ ਨੂੰ, ਵੈਸੇ ਤਾਂ ਸਾਰੇ ਬੱਚੇ ਇੱਦਾਂ ਦੇ ਹੁੰਦੇ ਆ ਹੈ ਨਾ, ਹਰ ਇੱਕ ਘੰਟੇ ਬਾਅਦ ਕਹਿਣਗੇ, ਮਿੰਟ ਮਿੰਟ ਮਗਰੋਂ ਕਹਿੰਦੇ ਮੰਮਾ ਕੀ ਕਰਾਂ, ਮੰਮਾ ਕੀ ਖਾਵਾਂ, ਮੰਮਾ ਕੀ ਕਰਾਂ, ਕੀ ਖਾਵਾਂ। ਤੇ ਜੇ ਪੜ੍ਹਨ ਨੂੰ ਕਹਿ ਦਿਓ ਫਿਰ ਕਹਿੰਦੇ ਆ ਨਹੀਂ ਹਾਲੇ ਨਹੀਂ ਪੜ੍ਹਨਾ, ਜਾਂ ਮੈਂ ਸਵੇਰੇ ਹੋਮਵਰਕ ਕਰ ਲਿਆ ਸੀ, ਜਾਂ ਮੈਂ ਇਹ ਕਰ ਲਿਆ, ਬਸ ਸੌ ਬਹਾਨੇ। ਤੇ ਇੱਥੇ ਹੁਣ ਮੈਂ ਜੁਝਾਰ ਲਈ ਲੱਗੀ ਸੀਗੀ, ਦੋ ਵੱਜ ਗਏ ਸੀਗੇ ਤੇ ਦੋ ਵਜੇ ਮੈਂ ਲੱਗੀ ਸੀਗੀ ਜੁਝਾਰ ਲਈ ਚੌਲ ਬਣਾਉਣ। ਤੇ ਗਰਮੀ ਦੇ ਕਾਰਨ ਮੇਰਾ ਬੋਲਣ ਨੂੰ ਕੁਛ ਵੀ ਮਨ ਜਿਹਾ ਨਹੀਂ ਸੀ ਕਰਦਾ, ਗਰਮੀ ਬਹੁਤ ਜ਼ਿਆਦਾ ਸੀਗੀ। ਮੇਰਾ ਮਨ ਕਰਦਾ ਸੀ ਇੱਕ ਨਾ ਆਈਸ ਦੀ ਜਿਹੜੀ ਪ੍ਰੋਬਲਮ ਸੀਗੀ, ਜਦੋਂ ਮੈਂ ਆਹ ਵੀਡੀਓ ਬਣਾਉਂਦੀ ਸੀ ਮਤਲਬ ਉਦੋਂ ਵੀ ਥੋੜ੍ਹੀ ਜਿਹੀ ਸੀਗੀ।
ਥੋੜ੍ਹੀ ਜਿਹੀ ਸੀਗੀ, ਜ਼ਿਆਦਾ ਨਹੀਂ ਸੀਗੀ। ਅਤੇ ਮੈਂ ਵਾਰ ਵਾਰ ਤੁਹਾਨੂੰ ਦੇਖ ਸਕਦੇ ਹੋ ਵੀ ਅੱਖਾਂ ਸਾਫ਼ ਕਰਦੀ ਹਾਂ, ਪਸੀਨਾ ਆਈ ਜਾਂਦਾ ਅਤੇ ਅੱਖਾਂ 'ਤੇ ਹੈ ਨਾ ਪਤਾ ਨਹੀਂ ਕੀ ਵਧੀਆ ਨਹੀਂ ਲੱਗਦਾ ਮੈਨੂੰ ਕੁਛ। ਤਾਂ ਕਰਕੇ ਮੈਂ ਜਿਹੜਾ ਨਾਲ ਦੀ ਨਾਲ ਵੀਡੀਓ ਦੇ ਵਿੱਚ ਕੁਛ ਨਹੀਂ ਬੋਲੀ, ਵੀਡੀਓ ਚਲਾ ਲਈ ਅਤੇ ਮੈਂ ਸੋਚਿਆ ਵੀ ਅੱਜ ਤੁਹਾਡੇ ਨਾਲ ਵਾਇਸ ਓਵਰ ਕਰਕੇ ਹੀ ਮਿਲਾਂਗੇ ਤੁਹਾਨੂੰ। ਅਤੇ ਜੇ ਵਲੋਗ ਨਹੀਂ ਬਣਾਉਂਦੇ ਹੈਗੇ ਤਾਂ ਵੀ ਵਧੀਆ ਨਹੀਂ ਲੱਗਦਾ ਹੈਗਾ। ਫਿਰ ਆਪਾਂ ਜਦੋਂ ਡੇਲੀ ਵਲੋਗ ਪਾਉਂਦੇ ਹਾਂ, ਜਿਹਨੇ ਦੇਖਣਾ ਹੈ ਨਾ ਉਹਦੇ ਲਈ ਤਾਂ ਫਿਰ ਇੱਕ ਫਿਰ ਐਂ ਹੋ ਜਾਂਦਾ, ਤੁਹਾਨੂੰ ਫਿਕਰ ਹੋ ਜਾਂਦੀ ਹੈ ਵੀ ਕਿਉਂ ਨਹੀਂ ਵਲੋਗ ਆਇਆ, ਕੀ ਹੋ ਗਿਆ। ਅਤੇ ਆਪਾਂ ਚਾਹੇ ਰਾਜੀ ਖੁਸ਼ੀ ਹੋਈਏ ਫਿਰ ਵੀ ਤੁਹਾਨੂੰ ਇੱਕ ਫਿਕਰ ਤਾਂ ਹੋ ਜਾਂਦੀ ਹੈ। ਜਿੱਦਾਂ ਜਿਨ੍ਹਾਂ ਨੂੰ ਮੈਂ ਦੇਖਦੀ ਹਾਂ ਨਾ, ਜੇ ਉਹ ਇੱਕ ਦਿਨ ਵਲੋਗ ਨਾ ਪਾਉਣ ਫਿਰ ਬਹੁਤ ਟੈਨਸ਼ਨ ਹੋ ਜਾਂਦੀ ਹੈ। ਇੱਕ ਐਂ ਲੱਗਦਾ ਵੀ ਆਪਣੇ ਉਹ ਫੈਮਿਲੀ ਮੈਂਬਰ ਨੇ ਹੈ ਨਾ, ਵੀ ਕੀ ਹੋ ਗਿਆ ਹੋਊਗਾ, ਪਤਾ ਨਹੀਂ, ਸਮਝ ਨਹੀਂ ਆਉਂਦੀ ਗੀ। ਲਓ ਜੀ, ਜੇ ਨੂੰ ਲੱਗੀ ਸੀ ਭੁੱਖ, ਚੌਲ ਖਵਾ ਲਏ ਨੇ।
ਕਿਹਦੇ ਕੋਲ ਕਦੇ ਸ਼ੁਰੂ ਕੀਤਾ ਹੋਇਆ?
ਟਾਈਮ ਕਿੰਨਾ ਹੋਇਆ?
ਮੈਨੂੰ ਨਹੀਂ ਪਤਾ।
ਕਿੰਨੇ?
ਦੋ ਤਿੰਨ ਵੱਜਣ ਵਾਲੇ ਆ।
ਤਿੰਨ ਤਾਂ ਨਹੀਂ ਹੋਣੇ, ਦਿਖਾਤਾ।
ਤਿੰਨ ਵੱਜਣ ਵਾਲੇ ਆ ਪੱਕਾ ਹੁੰਦੇ।
ਇੱਕ ਤਾਂ ਇਹਨਾਂ ਨੂੰ ਭੁੱਖ ਨਹੀਂ ਪਤਾ ਲੱਗਦਾ ਕਿਹੜੇ ਵੇਲੇ ਦੀ ਭੁੱਖ ਲੱਗਦੀ ਹੈ। ਮੈਨੂੰ ਤਾਂ ਨੀਂਦ ਆਉਂਦੀ ਹੈ।
ਅੱਜ ਤੇਰਾ ਫੋਨ ਤੇਰੇ ਵਰਗਾ।
ਸਲੋ ਹੈ ਬੰਟੀ, ਤੇਰਾ ਸਾਬਣ ਸਲੋ ਹੈ, ਮੇਰਾ ਫੋਨ ਸਲੋ ਹੈ।
ਬੰਟੀ ਤੇਰਾ ਫੋਨ, ਮੇਰਾ ਫੋਨ ਤੇਰੇ ਜ਼ਿਆਦੇ ਆ ਸਲੂਆ ਭਾਈ।
ਢਾਈ ਵਜੇ, ਦੋ ਪੱਚੀ ਹੋਏ ਨੇ ਹਾਲੇ, ਦੋ ਪੱਚੀ ਹੋਏ ਨੇ। ਚੌਲ ਖਾਣੇ ਆ ਜੇ ਯਾਰ ਕਹਿੰਦਾ। ਹਾਂ
ਚਲੋ ਥੱਬੇ ਲਾ ਦੀ ਮੰਮੀ ਥੱਲੇ ਦੀ ਚੀਪਾ ਹੈ ਨਾ। ਇਹ ਕਾਰੇ ਤੂੰ ਜੀ।
ਫੜ ਖਾ ਲੈ। ਹਾਏ ਵੇ ਰੱਬਾ, ਥੱਕ ਗਈ ਮੈਂ ਤਾਂ।
ਪਸੀਨਾ ਮੂੰਹ ਨਹੀਂ ਸਿਰ ਤੇ ਕਿਉਂ ਨਹੀਂ ਲੱਗਦਾ? ਕੀ ਪਤਾ।
ਤੇ ਲਓ ਜੀ, ਜੁਝਾਰ ਨੂੰ ਚੌਲ ਦੇ ਕੇ ਮੈਂ ਉੱਥੇ ਬਸ ਦੋ ਤਿੰਨ ਕੁ ਮਿੰਟ ਲਈ ਪੈ ਕੇ, ਅਤੇ ਮੈਨੂੰ ਜੀਅ ਤਾਂ ਕਰਦਾ ਸੀ ਮੈਂ ਸੌਂ ਜਾਵਾਂ, ਬਟ ਜੁਝਾਰ ਦੇ ਡੈਡੀ ਘਰ ਨਹੀਂ ਸੀਗੇ, ਫਿਰ ਇੱਦਾਂ ਵੀ ਨਹੀਂ ਸੌਂਇਆ ਜਾਂਦਾ ਹੈਗਾ ਹੈ ਨਾ, ਵੀ ਤੁਹਾਨੂੰ ਪਤਾ ਹੀ ਆ, ਬਸ ਮੈਨੂੰ ਆਦਤ ਆ, ਫਿਰ ਮੈਨੂੰ ਐਂ ਲੱਗਦਾ ਹੁੰਦਾ ਘਰੇ ਕੋਈ ਹੈ ਨਹੀਂ ਗਾ, ਮੈਂ ਨਹੀਂ ਸੌਣਾ ਹੈਗਾ। ਅਤੇ ਮੈਂ ਆ ਗਈ ਇੱਥੇ ਲੋਬੀ ਦੇ ਵਿੱਚ। ਮੈਂ ਜੁਝਾਰ ਕਹਿੰਦਾ ਵੀ ਸੀ, ਮੰਮਾ ਇੱਥੇ ਤੁਸੀਂ ਮੇਰੇ ਕੋਲੇ ਕੰਮ ਕਰ ਲਓ ਜਿਹੜਾ ਵੀ ਕਰਨਾ। ਮੈਂ ਕਿਹਾ ਨਹੀਂ, ਬਾਹਰਲਾ ਭੇਤ ਨਹੀਂ ਆਉਂਦਾ ਹੈਗਾ। ਅਤੇ ਫਿਰ ਮੈਂ ਇੱਥੇ ਲੋਬੀ ਦੇ ਵਿੱਚ ਬੈਠ ਕੇ ਮੇਰਾ ਇੱਕ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਜਿਹਦੀ ਮੈਂ ਸਲਵਾਰ ਬਣਾ ਕੇ ਪ੍ਰੈਸ ਕਰਤੀ, ਉਹ ਵਾਲਾ ਕਮੀਜ਼ ਦੀ ਕਟਿੰਗ ਕਰਦੀ ਸੀਗੀ। ਕਮੀਜ਼ ਦਾ ਕੱਪੜਾ ਨਾਲ ਉਹ ਲਾ ਕੇ ਰੱਖਿਆ ਹੋਇਆ ਸੀ ਅਤੇ ਕਮੀਜ਼ ਦੀ ਕਟਿੰਗ ਮੈਂ ਉਦੋਂ ਹੀ ਕਰਦੀ ਹੁੰਦੀ ਹਾਂ ਅਤੇ ਜਦੋਂ ਕਮੀਜ਼ ਬਣਾਉਣਾ ਹੋਵੇ, ਮੈਂ ਪਹਿਲਾਂ ਨਹੀਂ ਕਰਕੇ ਰੱਖਦੀ ਹੈਗੀ। ਜਿੱਦਾਂ ਮੈਂ ਪਹਿਲਾਂ ਸਲਵਾਰ ਦੀ ਮਤਲਬ ਪੂਰਾ ਸੂਟ ਕੱਪੜਾ ਅਲੱਗ-ਅਲੱਗ ਕਰਿਆ, ਸਲਵਾਰ ਦੀ ਕਟਿੰਗ ਪੂਰੀ ਕਰਤੀ ਅਤੇ ਸਲਵਾਰ ਬਣਾਤੀ, ਅਤੇ ਉਸ ਤੋਂ ਬਾਅਦ ਕ ਕਮੀਜ਼ ਦਾ ਕੱਪੜਾ ਕੱਟ ਕੇ ਰੱਖਿਆ। ਅਤੇ ਜਦੋਂ ਕਮੀਜ਼ ਆਪਾਂ ਰੈਡੀ ਕਰਨਾ ਆ, ਬਣਾਉਣਾ ਆ, ਮੈਂ ਫਿਰ ਉਦੋਂ ਹੀ ਸਾਰੀ ਕਟਿੰਗ ਕਰਦੀ ਹਾਂ, ਜਿੱਦਾਂ ਉਦੋਂ ਹੀ ਸਾਰੀਆਂ ਇਹਦੇ ਵਿੱਚ ਨਿਸ਼ਾਨ ਵਗੈਰਾ ਲਾਉਂਦੀ ਹਾਂ। ਅਤੇ ਇੱਥੇ ਹੁਣ ਮੈਂ ਨਿਸ਼ਾਨ ਲਗਾ ਰਹੀ ਹਾਂ ਹੈ ਨਾ ਪਲੋਈਆਂ ਦੇ, ਅਤੇ ਭੈਣਾਂ ਮੇਰੀਆਂ ਨੂੰ ਪਤਾ ਹੀ ਆ ਅਤੇ ਬਾਕੀ ਆਪਣੇ ਵਿਊਅਰਸ ਨੂੰ ਵੀ ਸਾਰਾ ਪਤਾ ਹੀ ਆ ਵੀ ਕਿੱਦਾਂ ਸਟਿਚ ਹੁੰਦਾ ਆ ਕਮੀਜ਼ ਹੈ ਨਾ। ਅਤੇ ਨਹੀਂ ਵੀ ਸਟਿਚ ਕਰਦੇ ਫਿਰ ਵੀ ਪਤਾ ਤਾਂ ਹੁੰਦਾ ਹੀ ਆ ਵੀ ਕਿੱਦਾਂ ਕਿੱਦਾਂ ਬਣਦਾ ਆ ਹੈ ਨਾ। ਅਤੇ ਕੋਈ ਸੌ 'ਚੋਂ ਇੱਕ ਹੋਣਾ ਜਿਹਨੂੰ ਨਹੀਂ ਪਤਾ ਵੀ ਕਿੱਦਾਂ ਸਿਲਾਈ ਹੁੰਦੀ ਆ, ਅਤੇ ਨਹੀਂ ਤਾਂ ਸਾਰਿਆਂ ਨੂੰ ਪਤਾ ਹੀ ਹੁੰਦਾ ਹੈ ਨਾ ਤਕਰੀਬਨ। ਅਤੇ ਲਓ ਜੀ, ਇੱਥੇ ਆਪਾਂ ਕਮੀਜ਼ ਦੀ ਕਟਿੰਗ ਕਰਨ ਲੱਗੇ ਹੋਏ ਸੀਗੇ। ਅਤੇ ਕਮੀ ਇਹ ਕੱਪੜਾ ਤੁਹਾਨੂੰ ਬਹੁਤ ਲਾਈਟ ਲੱਗਦਾ ਹੋਣਾ, ਬਟ ਮੈਂ ਨਾ ਇੱਕ ਦੋ ਕੁ ਸੂਟ ਜਿਹੜੇ ਇਸ ਵਾਰ ਲਾਈਟ ਬਣਵਾ ਕੇ ਰੱਖੇ ਆ, ਕਿਉਂਕਿ ਰੱਬ ਨਾ ਕਰੇ ਕਦੇ ਦੁੱਖ ਦੇ ਸੁੱਖ ਦੇ ਜਾਣਾ ਪੈ ਜਾਂਦਾ ਨਾ, ਫਿਰ ਆਪਣੇ ਕੋਲ ਸਾਰੇ ਡਾਰਕ ਡਾਰਕ ਹੁੰਦੇ ਆ ਅਤੇ ਫਿਰ ਵਧੀਆ ਨਹੀਂ ਲੱਗਦਾ ਹੈਗਾ। ਆਪਣੇ ਆਪ ਨੂੰ ਆਪਾਂ ਜੇ ਕਿਤੇ ਜਾਂਦੇ ਹਾਂ ਫਿਰ ਵਧੀਆ ਨਹੀਂ ਲੱਗਦਾ ਹੈਗਾ। ਰੱਬ ਨਾ ਕਰੇ ਕਿਤੇ ਆਪਾਂ ਨੂੰ ਜਾਣਾ ਪੈਂਦਾ ਨਾ, ਫਿਰ ਫਿਰ ਇੱਦਾਂ ਚੰਗਾ ਨਹੀਂ ਲੱਗਦਾ ਜਦੋਂ ਆਪਾਂ ਡਾਰਕ ਪਾ ਕੇ ਜਾਂਦੇ ਹਾਂ। ਅਤੇ ਇਸ ਵਾਰ ਮੈਂ ਦੋ ਤਿੰਨ ਕੁ ਲਾਈਟ ਜਿਹੇ ਬਣਾ ਕੇ ਰੱਖੇ ਆ ਹੈ ਨਾ। ਅਤੇ ਇੱਦਾਂ ਦੇ ਵੀ ਕੱਪੜੇ ਬਣਾ ਕੇ ਰੱਖਣੇ, ਸਾਰੇ ਤਰ੍ਹਾਂ ਦਾ ਜਾਣੀ ਕਿ ਕੱਪੜੇ ਆਪਾਂ ਨੂੰ ਬਣਾ ਕੇ ਰੱਖਣੇ ਪੈਂਦੇ ਆ ਹੈ ਨਾ। ਅਤੇ ਪਤਾ ਹੀ ਆ ਤੁਹਾਨੂੰ ਲੇਡੀਜ਼ ਦਾ ਹੈ ਨਾ, ਲੇਡੀਜ਼ ਤਾਂ ਹਰ ਕਿਤੇ ਨਵਾਂ ਸੂਟ ਪਾ ਕੇ ਜਾਣਾ ਹੁੰਦਾ ਆ, ਅਤੇ ਉਹਦੇ ਲਈ ਆਪਾਂ ਤਿਆਰ ਬਰ ਤਿਆਰ ਰਹਿੰਦੇ ਹਾਂ, ਸੂਟ ਆਪਾਂ ਬਣਾ ਕੇ ਰੱਖਦੇ ਹਾਂ। ਅਤੇ ਮੇਰਾ ਆਹ ਵਾਲਾ ਹੁਣ ਲਾਸਟ ਸੂਟ ਸੂਟ ਸੀਗਾ ਜਿਹੜਾ ਮੈਂ ਕਟਿੰਗ ਕਰਕੇ ਰੱਖਿਆ, ਅਤੇ ਹੁਣ ਉਸ ਤੋਂ ਬਾਅਦ ਮੈਨੂੰ ਵਾਰਨਿੰਗ ਵੀ ਮਿਲੀ ਆ ਵੀ ਤੈਂ ਹੁਣ ਕੋਈ ਵੀ ਸੂਟ ਜਿਹੜਾ ਘਰੇ ਨਹੀਂ ਬਣਾਉਣਾ ਹੈਗਾ, ਵੀ ਫਿਰ ਥੱਕ ਜਾਂਦੀ ਆ। ਅਤੇ ਮੇਰੇ ਤੋਂ ਇਸ ਤਰ੍ਹਾਂ ਜ਼ਿਆਦਾ ਟਾਈਮ ਨਹੀਂ ਬੈਠਿਆ ਜਾਂਦਾ ਜਦੋਂ ਮੈਂ ਸਟਿਚਿੰਗ ਕਰਦੀ ਹਾਂ। ਵੀ ਇਹ ਕਹਿੰਦੇ ਜਾਂ ਤਾਂ ਵੀ ਤੂੰ ਮੋਟਰ ਲਵਾ ਲਾ ਮਸ਼ੀਨ ਦੇ ਉੱਪਰ, ਜਾਂ ਫਿਰ ਪੈਰਾਂ ਨਾਲ ਨਹੀਂ ਮਸ਼ੀਨ ਚਲਾਉਣੀ ਹੈਗੀ, ਵੀ ਰਹਿਣ ਦੇ, ਬੁਟੀਕ ਨੂੰ ਦੇ ਦੇ। ਅਤੇ ਮੈਨੂੰ ਗਾਲਾਂ ਵੀ ਪਈਆਂ ਸੀ ਅਤੇ ਮੈਂ ਥੱਕ ਵੀ ਗਈ ਸੀਗੀ। ਅਤੇ ਲਓ ਜੀ, ਇੱਥੇ ਕਮੀਜ਼ ਵੀ ਕਟਿੰਗ ਕਰਤਾ ਅਤੇ ਉਸ ਤੋਂ ਬਾਅਦ ਆਪਾਂ ਬਾਹਾਂ ਦੀ ਵੀ ਕਟਿੰਗ ਕਰਕੇ ਰੱਖਤੀ ਆ। ਅਤੇ ਬਾਕੀ ਮੌਕਾ ਦੱਸੂਗਾ ਵੀ ਮੈਂ ਹੋਰ ਕੋਈ ਸੂਟ ਕੱਟ ਕਰਦੀ ਹਾਂ ਜਾਂ ਨਹੀਂ ਕਰਦੀ। ਅਤੇ ਮੈਂ ਲੈਸ ਵਗੈਰਾ ਲਾ ਕੇ ਦੇ ਦਿੱਤੀ ਸੀ। ਮੈਂ ਲੈਸਾਂ ਵਗੈਰਾ ਲਿਆ ਕੇ ਰੱਖਦੀ ਹੁੰਦੀ ਹਾਂ, ਜਿੰਨੀ ਵੀ ਲੈਸ ਹੁੰਦੀ ਆ ਮੈਂ ਲਿਆ ਕੇ ਰੱਖਦੀ ਹੁੰਦੀ ਹਾਂ। ਜਿੰਨੇ ਸੂਟ ਲਏ ਨੇ, ਚਾਹੇ ਉਹ ਮੈਂ ਬੁਟੀਕ ਤੋਂ ਬਣਾਉਣੇ ਆ, ਚਾਹੇ ਮੈਂ ਘਰੇ ਬਣਾਉਣੇ ਆ, ਆਹ ਵਾਲੀਆਂ ਲੈਸਾਂ ਵੀ ਮੈਂ ਨਾ ਲਾਈਟ ਵੀ ਲਿਆ ਕੇ ਰੱਖੀਆਂ ਹੋਈਆਂ ਨੇ। ਆਪਾਂ ਬੁਟੀਕ ਵਾਲਾ ਕੰਮ ਆਪਦੇ ਲਈ ਘਰੇ ਹੀ ਲਿਆ ਕੇ ਰੱਖੀਦਾ ਹੁੰਦਾ ਸਾਰਾ। ਜਦੋਂ ਮੈਂ ਬਾਜ਼ਾਰ ਜਾਂਦੀ ਹਾਂ ਤਾਂ ਮੈਂ ਲੈ ਆਉਂਦੀ ਹੁੰਦੀ ਹਾਂ। ਅਤੇ ਲਓ ਜੀ, ਹੁਣ ਵਾਰੀ ਆ ਗਈ ਸਟਿਚਿੰਗ ਦੀ, ਆਪਾਂ ਸਟਿਚਿੰਗ ਕਰ ਰਹੇ ਹਾਂ।
ਅਤੇ ਇੱਥੇ ਮੈਂ ਧਾਗਾ ਪਾ ਰਹੀ ਸੀਗੀ। ਚਲੋ ਥੋੜ੍ਹਾ ਜਿਹਾ ਹੈ ਨਾ ਲਾਈਟ ਜਿਹੀ ਪੈਂਦੀ ਸੀ, ਮੈਨੂੰ ਬਿਨਾਂ ਚਸ਼ਮੇ ਤੋਂ ਦਿਖ ਗਿਆ ਅਤੇ ਧਾਗਾ ਪੈ ਗਿਆ। ਮੈਨੂੰ ਇੰਨੇ 'ਚ ਖੁਸ਼ੀ ਹੋ ਗਈ ਵੀ ਮੈਨੂੰ ਦਿਖਣ ਲੱਗ ਗਿਆ ਆ ਵੀ ਮੈਂ ਜਿਹੜਾ ਧਾਗਾ ਪਾ ਲਿਆ ਮਸ਼ੀਨ ਦੇ ਵਿੱਚ। ਅਤੇ ਲਓ ਜੀ, ਗਲਾ ਪੂਰਾ ਆਪਾਂ ਰੈਡੀ ਕਰਕੇ, ਅਤੇ ਜ਼ਿਆਦਾ ਔਖਾ ਵੀ ਨਹੀਂ ਹੁੰਦਾ ਹੈਗਾ। ਬਸ ਪ੍ਰੋਬਲਮ ਇਹ ਆ ਕਿ ਵੀ ਮੈਂ ਹੁਣ ਜ਼ਿਆਦਾ ਹੈ ਨਾ ਵੀਕਨੈਸ ਜਿਹੀ ਹੋ ਗਈ ਆ, ਉਹਦੇ ਕਰਕੇ ਬੈਠਿਆ ਨਹੀਂ ਜਾਂਦਾ ਹੈਗਾ। ਨਹੀਂ ਤਾਂ ਕੋਈ ਕੰਮ ਬਾਹਲਾ ਔਖਾ ਨਹੀਂ ਹੈਗਾ, ਸਟਿਚ ਕਰਨਾ ਬਹੁਤ ਸੌਖਾ ਆ, ਈਜ਼ੀ ਆ, ਮੈਨੂੰ ਬਹੁਤ ਵਧੀਆ ਲੱਗਦਾ ਆ। ਪਹਿਲਾਂ ਜਿੱਦਾਂ ਮੇਰੀ ਮਸ਼ੀਨ ਖਰਾਬ ਜਿਹੀ ਹੋ ਗਈ ਸੀਗੀ, ਆਪਾਂ ਇੱਕ ਦਿਨ ਪੂਰਾ ਇਹਦੇ 'ਤੇ ਲਾ ਕੇ ਪੂਰਾ ਇਹਦੇ ਵਿੱਚੋਂ ਸਾਰੇ ਡੈਂਟ ਫੈਂਟ ਕੱਢੇ। ਹੁਣ ਇਹ ਇੰਨੀ ਰੈਲੀ ਚੱਲਦੀ ਆ, ਮੇਰਾ ਦਿਲ ਕਰਦਾ ਮੈਂ ਦੋ ਤਿੰਨ ਸੂਟ ਬਣਾ ਲਵਾਂ ਜਿਹੜੇ ਪਏ ਆ ਅਤੇ ਬਟ ਦੇਖਦੇ ਹਾਂ, ਇਹ ਆਸੇ ਪਾਸੇ ਜਾਣਗੇ ਕਿਤੇ, ਇਹਨਾਂ ਤੋਂ ਚੋਰੀ ਚੋਰੀ ਆਪਾਂ ਕਟਿੰਗ ਕਰਕੇ ਰੱਖਾਂਗੇ। ਹੁਣ ਆਪਾਂ ਨੂੰ ਚੋਰੀ ਕਰਨੀ ਹੀ ਪੈਣੀ ਆ, ਹੈ ਨਾ, ਚੋਰੀ ਕਰੇ ਬਗੈਰ ਆਪਣਾ ਸਰਨਾ ਨਹੀਂ, ਹੁਣ ਆਪਾਂ ਨੂੰ ਚੋਰੀ ਕਰਨੀ ਓ ਪਊਗੀ। ਅਤੇ ਚਲੋ ਜੀ, ਮਿਲਦੇ ਆ ਨੈਕਸਟ ਵਲੋਗ ਦੇ ਨਾਲ, ਤਦ ਤੱਕ ਲਈ ਬਾਏ ਬਾਏ।